ਆ ਇੱਥੇ ਹੈਗਾ ਇੱਕ ਇੰਡੀਅਨ ਸਨੈਕਸ ਬਈ, ਥੀ ਰੋਲ, ਪੰਜਾਬੀ ਸਮੋਸਾ। ਚਲੋ ਬਈ, ਆਪਣਾ ਤਾਂ ਹੋ ਗਿਆ ਕੰਮ ਹਨਾ ਖਾਣ ਪੀਣ ਵਾਲਾ। ਸਿੰਗਾਪੁਰ ਦੇ ਵਿੱਚ ਕੀ ਆ, ਜਿੱਥੇ ਵੀ ਆਪਾਂ ਜਾਂਦੇ ਨਾ, ਉੱਥੇ ਇੰਡੀਅਨ ਰੈਸਟੋਰੈਂਟ ਤਾਂ ਬਹੁਤ ਜ਼ਿਆਦੇ ਆ। ਚਾਹ ਵੀ ਆ ਗਈ ਅੱਜ ਆਪਣੀ ਫੇਰ ਦੁਬਾਰਾ, ਮਿੱਠਾ ਅੰਨੇ ਵਾਹ। ਸਿੰਗਾਪੁਰ ਦੀ ਪਾਓ ਭਾਜੀ। ਇਹ ਨੇ ਆ ਇੰਡੀਅਨ ਬੈਠੇ ਸਾਰੇ, ਸਾਊਥ ਇੰਡੀਅਨ ਆਪਣੇ। ਉਹ ਪਰਾਂ ਕਿਸ਼ਤੀਆਂ ਖੜੀਆਂ, ਉਹ ਪਰਾਂ ਉਹ ਕਲੱਬ ਲੱਗਦਾ ਨਰਦੀ ਪਰਾਂ। ਉਹ ਰਿਹਾ ਜਹਾਜ਼, ਬੀਬੀਆਂ ਫਿਰਦੀਆਂ ਇੱਥੇ ਨਹਾਉਂਦੀਆਂ। ਬੀਚ ਦੇ ਉੱਤੇ ਕਲੱਬ ਬਣਿਆ, ਬੀਚ ਕਲੱਬ, ਪਿੱਛੇ ਪੂਲ ਆ। ਟਰਾਈ ਕਰਦੇ ਆ ਜੇ ਜਾਣਾ ਪੂਲ 'ਚ ਤਾਂ। ਉਹ ਬੀਬੀ ਵੜੀ ਪੂਲ 'ਚ, ਜਮਾਂ ਹੀ ਗੋਆ ਵਰਗਾ। ਹੈਲੋ, ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਆ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ।
ਹੈਲੋ,
ਤੇ ਆਪਣੀ ਚੱਲਦੀ ਪਈ ਆ ਸਿੰਗਾਪੁਰ ਦੀ ਸੀਰੀਜ਼ ਚੱਲਦੀ ਪਈ ਆ, ਤੇ ਸਿੰਗਾਪੁਰ ਦੇ ਵਿੱਚ ਅੱਜ ਆਪਣਾ ਹੈਗਾ ਸੈਕਿੰਡ ਲਾਸਟ ਡੇ ਆ, ਤੇ ਆਪਾਂ ਨੂੰ ਇੱਥੇ ਆਲਰੇਡੀ 8-9 ਦਿਨ ਹੋ ਗਏ ਹੋਏ ਆ। ਤੇ ਆਪਾਂ ਆਏ ਆ ਆਸਟ੍ਰੇਲੀਆ ਤੋਂ ਇੱਥੇ ਘੁੰਮਣ ਦੇ ਲਈ। ਤੇ ਤੁਸੀਂ ਸਾਡੇ ਸਾਰੇ ਸਿੰਗਾਪੁਰ ਦੇ ਵਲੌਗ ਵੇਖਿਓ। ਤੇ ਜਿਨ੍ਹਾਂ ਨੂੰ ਨਹੀਂ ਪਤਾ ਮੇਰੇ ਬਾਰੇ, ਮੇਰਾ ਨਾਮ ਹੈਗਾ ਸੈਮ।
ਮੈਂ ਨਰਦੀਪ।
ਨਰਦੀਪ। ਤੇ ਆਪਾਂ ਬਈ ਆਸਟ੍ਰੇਲੀਆ ਰਹਿੰਦੇ ਆ, ਤੇ ਆਸਟ੍ਰੇਲੀਆ ਦੀ ਲਾਈਫ ਬਾਰੇ, ਉੱਥੋਂ ਦੇ ਕਲਚਰ ਕੁਲਚਰ ਬਾਰੇ ਜਾਂ ਉੱਥੋਂ ਦੀ ਸਾਰਾ ਲਾਈਫ ਸਟਾਈਲ ਹੈ ਨਾ, ਜਿਹੜੇ ਸਟੂਡੈਂਟ ਵਗੈਰਾ ਆਉਂਦੇ ਉਹਨਾਂ ਦੀਆਂ ਵੀਡੀਓ, ਉਹਨਾਂ ਨੂੰ ਹੈਲਪ ਕਰਦੇ ਆ ਤੇ ਉਹਨਾਂ ਨੂੰ ਗਾਈਡੈਂਸ ਕਰਦੇ ਆ ਤੇ ਆਸਟ੍ਰੇਲੀਆ ਦੀਆਂ ਵੀਡੀਓ ਦੇ ਵਿੱਚ। ਤੇ ਤੁਸੀਂ ਉਹ ਵੀ ਵੇਖਿਓ ਜਰੂਰ। ਤੇ ਫਿਲਹਾਲ ਹੁਣ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੋਂ ਦਾ ਫੇਮਸ ਬੀਚ, ਜਿਹੜੇ ਸਿੰਗਾਪੁਰ ਦੇ ਫੇਮਸ ਬੀਚ ਆ। ਆਪਾਂ ਇੱਥੇ ਬਈ ਪਹਿਲੀ ਵਾਰੀ ਆਏ ਆ ਆਹ ਜਗ੍ਹਾ ਦੇ ਉੱਤੇ। ਇਹ ਆਈਲੈਂਡ ਹੈ ਇੱਕ, ਸੈਂਟੋਸਾ ਆਈਲੈਂਡ ਵੱਜਦਾ, ਤੇ ਆਪਾਂ ਆਲਰੇਡੀ ਇੱਥੇ ਪਹੁੰਚ ਚੁੱਕੇ ਹਾਂ। ਤੇ ਤੁਹਾਨੂੰ ਪਹਿਲਾਂ ਬਾਹਰੋਂ ਵਿਖਾ ਦਿੰਦੇ ਤੇ ਫਿਰ ਆਪਾਂ ਸਾਰਾ ਬੀਚ ਬੂਚ ਵਿਖਾਵਾਂਗੇ ਸਿੰਗਾਪੁਰ ਦੇ ਕਿੱਦਾਂ ਦੇ ਆ।
ਇੱਥੇ ਤੁਹਾਨੂੰ ਆਪਾਂ ਬੀਚ ਦਿਖਾਵਾਂਗੇ ਸਾਰੇ, ਫਿਰ ਉਸ ਤੋਂ ਬਾਅਦ ਆਪਾਂ ਰਾਤੀ ਲਾਈਟ ਸ਼ੋਅ ਹੁੰਦਾ, ਆਪਾਂ ਉਹ ਦਿਖਾਵਾਂਗੇ ਤੁਹਾਨੂੰ।
ਲਾਈਟ ਸ਼ੋ ਵੀ ਹੈਗਾ ਵਾ, ਉਹ ਵੀ ਵੇਖਾਂਗੇ ਆਪਾਂ, ਜੋ ਜੋ ਵੀ ਇੱਥੇ ਆਸੇ-ਪਾਸੇ ਹੋਇਆ। ਆਪਾਂ ਵੀ ਪਹਿਲੀ ਵਾਰੀ ਆਏ ਆ ਤੇ ਵੇਖ ਕੇ ਪਤਾ ਲੱਗ ਜੂਗਾ ਕੀ ਕੀ ਹੈਗਾ ਇੱਥੇ। ਅੱਛਾ, ਇੱਥੇ ਉਹ ਵੀ ਹੈਗਾ, ਉਹ ਦੇਖ ਆਈ ਫਲਾਇਰ, ਉਧਰ ਦੇਖ, ਉਹ ਜਿਹੜਾ ਹਵਾ ਦੇ ਵਿੱਚ ਉੱਡਣਾ ਹੁੰਦਾ, ਇੰਡੋਰ।
ਓ ਯੈਸ, ਇੰਡੋਰ ਸਕਾਈ ਡਾਈਵਿੰਗ।
ਓ ਬਈ ਉਹ ਸਾਹਮਣੇ ਹੈਗਾ ਇੰਡੋਰ ਸਕਾਈ ਡਾਈਵ, ਉਹ ਆ ਸਕਾਈ ਡਾਈਵ ਜਿਹੜਾ ਇੰਡੋਰ ਹੁੰਦਾ, ਠੀਕ ਆ। ਤੇ ਆਲਰੇਡੀ ਦੇਖ ਲਓ, ਹਾਂ ਪਰਥ ਵੀ ਹੈਗਾ।
ਉਹ ਆਪਣੇ ਪਰਥ ਵੀ ਹੈ ਨਾ।
ਆਲਰੇਡੀ ਆ ਗਏ ਆ ਸੈਂਟਰਲ ਬੀਚ ਬਾਜ਼ਾਰ ਸੈਂਟੋਸਾ, ਜਗ੍ਹਾ ਦਾ ਨਾਂ ਹੈਗਾ ਸੈਂਟੋਸਾ, ਤੇ ਇਹ ਇੱਕ ਆਈਲੈਂਡ ਆ। ਤੇ ਆਉਣਾ ਆਪਾਂ ਇਹਦੇ ਤੇ ਟ੍ਰੇਨ ਤੇ ਹੀ ਹੁੰਦਾ ਵਾ। ਸਿੰਗਾਪੁਰ ਦੀ ਸਿਟੀ ਤੋਂ ਉੱਥੋਂ ਮੇਨ ਇੱਕ ਜਗ੍ਹਾ ਵਾ, ਉੱਥੋਂ ਸੈਂਟੋਸਾ ਦੀ ਟ੍ਰੇਨ ਫੜ ਕੇ ਤੇ ਇੱਥੇ ਆਪਾਂ ਪਹੁੰਚ ਜੀਦਾ। ਬਈ ਆ ਇੱਕ ਜਗ੍ਹਾ ਵਾ ਇੱਥੇ ਵਿੰਗਸ ਆਫ ਟਾਈਮ ਆ, ਇਹ ਦੇਖਦੇ ਇੱਥੇ ਕੀ ਆ ਪਹਿਲਾਂ ਤਾਂ। ਇਹ ਵੀ ਇੱਕ ਮਸ਼ਹੂਰ ਜਗ੍ਹਾ ਵਾ ਇੱਥੇ। ਆਹ ਦੁਕਾਨ ਆ ਇੱਥੇ,
ਓਕੇ, Sentosa cable car.
ਦੇਖੋ, Musical fountain Sentosa Skyjet are close for maintenance until further notice.
ਅੱਛਾ, ਇੱਥੇ ਚੱਲਦਾ ਹੈ,
ਅੱਛਾ, ਤਾਂ ਕਲੋਜ਼ ਆ ਕਹਿੰਦੇ
ਕਲੋਜ਼ ਹੈ।
ਆ। ਬਈ ਇੱਧਰ ਸੀਗਾ, ਆਪਾਂ ਚੱਲਦੇ ਹਾਂ ਉੱਧਰ ਹੀ ਚੱਲਦੇ ਕਿਸੇ ਪਾਸੇ। ਉਹ ਜਹਾਜ਼ ਆਉਂਦਾ ਪਿਆ, ਉਹ ਸਮੁੰਦਰੀ ਜਹਾਜ਼ ਆਉਂਦਾ ਪਿਆ, ਦੇਖੋ
ਅੱਛਾ, ਇਹ ਤਾਂ ਫਿਰ ਬੰਦ ਹੋ ਗਿਆ,
ਉਹ ਸਮੁੰਦਰੀ ਜਹਾਜ਼ ਆਉਂਦਾ ਪਿਆ ਇੱਕ।
ਪਰ ਸ਼ੋਅ ਟਾਈਮ ਤਾਂ ਚੱਲਦਾ ਹੋਊਗਾ।
ਚਲੋ ਅੰਦਰ ਚੱਲਦੇ ਆਪਾਂ ਨਾ। ਬਈ ਆਹ ਦੇਖੋ ਇੱਥੇ ਨਾ, ਇੱਥੇ ਆਹ ਲੱਗਦਾ ਵਾ ਐਂਟਰੈਂਸ ਨਾਈਟ ਅਟਰੈਕਸ਼ਨ ਹੈ, ਇੱਕ ਬਹੁਤ ਘੈਂਟ ਅਟਰੈਕਸ਼ਨ ਆ ਇਹ ਹੈਗਾ। ਇੱਥੇ ਲਾਈਟ ਸ਼ੋਅ ਹੁੰਦਾ ਵਾ, ਤੇ ਇਹ ਹਰ ਸ਼ੋਅ ਟਾਈਮ ਹੈਗਾ 7:40 ਤੋਂ ਲੈ ਕੇ 8:40 ਡੇਲੀ। ਦੋ ਵਾਰੀ ਹੁੰਦਾ ਇਹਦਾ ਮਤਲਬ, ਦੋ ਵਾਰੀ ਹੁੰਦਾ, ਠੀਕ ਆ।
ਦੋ ਵਾਰੀ ਹੁੰਦਾ, ਇੱਕ ਵਾਰੀ 7:40, ਇੱਕ ਵਾਰੀ 8:40 ਡੇਲੀ।
ਤੇ ਆਪਾਂ ਦੇਖਾਂਗੇ ਇਹਨਾਂ ਦੇ ਵਿੱਚ ਇੱਕ ਇੱਕ ਵੇਖਾਂਗੇ ਦੋਵਾਂ ਦੇ ਵਿੱਚੋਂ, ਤੇ ਘੈਂਟ ਹੋਊਗਾ ਪੂਰਾ।
ਦਾ ਮੈਨੂੰ ਲੱਗਦਾ 10-15 ਮਿੰਟ ਦਾ ਹੁੰਦਾ ਹੋਊਗਾ।
ਹਾਂ, ਅੱਛਾ ਇੱਕ ਇੱਧਰ ਆ ਵਾ, ਆ ਫ੍ਰੀ ਆ। Don't miss the tallest fountain Asia ਦਾ। ਅੱਛਾ ਇਹ ਵੀ ਸੀਗਾ ਇੱਕ। ਚਲੋ ਆਪਾਂ ਦੇਖਦੇ ਆ ਪਹਿਲਾਂ ਇੱਥੇ ਕੀ ਹਿਸਾਬ ਕਿਤਾਬ ਆ।
ਆ ਇੱਥੇ ਹੈਗਾ ਇੱਕ ਇੰਡੀਅਨ ਸਨੈਕਸ ਬਈ, ਮਸਾਲਾ ਵੜੇ, ਵੈਜੀਟੇਬਲ ਪਕੌੜਾ, ਕੱਥੀ ਰੋਲ, ਪੰਜਾਬੀ ਸਮੋਸਾ। ਲੈ ਚਲੋ ਬਈ, ਆਪਣਾ ਤਾਂ ਹੋ ਗਿਆ ਕੰਮ ਹਨਾ ਖਾਣ ਪੀਣ ਵਾਲਾ। ਖਾਈਏ ਯਾਰ, ਭੁੱਖ ਲੱਗੀ ਆ। ਆ ਇੱਥੇ ਆਣਾ ਅਸੀਂ ਪਤਾ ਕਰ ਲਿਆ ਵਾ। ਇੱਥੇ ਹੁਣ ਇਹਨੇ ਨਾ ਇਹ ਕਿਹਾ ਵਾ ਬੀਬੀ ਨੇ, ਕਹਿੰਦੀ ਕਿ ਇੱਥੇ ਸ਼ੋਅ ਲੱਗਦਾ ਵਾ ਜਿਹੜਾ, ਉਹ ਰੋਜ਼ ਲੱਗਦਾ ਵਾ, ਉਹ ਚੱਲੂਗਾ, ਅੱਜ ਵੀ ਚੱਲੂਗਾ ਤੇ ਉਹ ਸਾਹਮਣੇ ਲੱਗਣਾ ਵਾ। ਤੇ ਇਹਦੀਆਂ ਟਿਕਟਾਂ ਆਪਾਂ ਆਨਲਾਈਨ ਵੇਖਦੇ ਆ ਤੇ ਉਹ ਟਿਕਟਾਂ ਤੁਹਾਨੂੰ ਸਮਝਾਵਾਂਗਾ ਕਿਵੇਂ ਲੈਣੀਆਂ ਆਪਾਂ। ਤੇ ਆਪਾਂ ਫਿਲਹਾਲ ਆਪਾਂ ਰੈਸਟੋਰੈਂਟ ਤੋਂ ਕੁਝ ਖਾਈਏ ਪਹਿਲਾਂ ਤਾਂ, ਇੱਥੇ ਵੇਖੀਏ ਕੀ ਹੈ।
ਉਹ ਮੋਮੋਸ ਵੀ ਹੈ।
Okay, momos, veg Manchurian, paneer, samosa, masala fry.
ਮੈਂ ਚਾਹ ਚਾਹ ਵੀ ਹੈਗੀ ਆ।
ਅੱਛਾ, ਆ ਸਾਰਾ ਕੁਝ ਹੈਗਾ, ਕੰਬੋ ਵੀ ਹੈਗਾ।
ਅੱਛਾ, ਕੰਬੋ
ਓ ਨਾਈਸ।
ਕੰਬੋ ਨਾਈਸ ਹੈ, ਕੰਬੋ ਲੈ ਲੈ।
ਇੱਥੇ ਆ ਮੈਨਿਊ ਆ ਬਈ, ਠੀਕ ਆ, ਕੰਬੋ, ਪਾਓ ਭਾਜੀ, ਸਾਰਾ ਕੁਝ, ਇਹ ਸਾਰਾ ਕੁਝ ਇੱਥੇ ਹੈਗਾ ਵਾ। ਤੇ ਆਪਣੇ ਨਾ ਇੱਥੇ ਸਿੰਗਾਪੁਰ ਦੇ ਵਿੱਚ ਕੀ ਆ, ਜਿੱਥੇ ਵੀ ਆਪਾਂ ਜਾਂਦੇ ਨਾ, ਉੱਥੇ ਇੰਡੀਅਨ ਰੈਸਟੋਰੈਂਟ ਤਾਂ ਬਹੁਤ ਜ਼ਿਆਦੇ ਆ। ਲਾਈਕ ਮਤਲਬ ਇੱਥੇ ਮੈਨੂੰ ਲੱਗਦਾ ਨਾ ਇੰਡੀਅਨ ਆਪਣੇ ਜ਼ਿਆਦੇ ਆ, ਲਾਈਕ ਸਾਊਥ ਇੰਡੀਅਨ ਇੱਥੇ ਬਹੁਤ ਜ਼ਿਆਦਾ ਰਹਿੰਦੇ ਆ ਤੇ ਇੱਥੇ ਇੰਡੀਅਨ ਘੁੰਮਣ ਵੀ ਬਹੁਤ ਆਉਂਦੇ। ਇਸ ਕਰਕੇ ਨਾ ਥਾਂ ਥਾਂ ਤੇ ਤੁਹਾਨੂੰ ਇੰਡੀਅਨ ਫੂਡ ਮਿਲ ਹੀ ਜਾਂਦਾ ਵਾ। ਤੇ ਮੈਂ ਥੋੜ੍ਹਾ ਜਿਹਾ ਮੈਂ ਖਾਂਦਾ ਵਾ ਵੈਜੀਟੇਰੀਅਨ ਫੂਡ, ਇਸ ਕਰਕੇ ਮੇਰੇ ਕੋਲੇ ਆ ਜਿਵੇਂ ਬਾਹਰਲੀਆਂ ਚੀਜ਼ਾਂ, ਚਾਈਨੀਜ਼ ਫੂਡ ਜਾਂ ਮੈਕਸੀਕਨ ਫੂਡ, ਉਹਨਾਂ ਦੇ ਵਿੱਚ ਨਾ ਆਪਸ਼ਨਾਂ ਬਹੁਤ ਘੱਟ ਜਾਂਦੀਆਂ। ਤਾਂ ਮੈਂ ਚਿਕਨ ਖਾਂਦਾ ਨਹੀਂ ਨਾ, ਤੇ ਚਿਕਨ ਨਹੀਂ ਖਾਂਦੇ, ਤੇ ਇਸ ਕਰਕੇ ਸਾਨੂੰ ਆਪਸ਼ਨਾਂ ਬਹੁਤ ਘੱਟ ਹੁੰਦੀਆਂ। ਤਾਂ ਕਰਕੇ ਮੈਨੂੰ ਤਾਂ ਵੈਜੀਟੇਰੀਅਨ ਫੂਡ ਖਾਣਾ ਪੈਂਦਾ ਤੇ ਉਹ ਮੋਸਟਲੀ ਇੰਡੀਅਨ ਫੂਡ ਹੁੰਦਾ ਜਾਂ ਫਿਰ ਕਦੇ ਨਿਊਡਲਸ ਖਾ ਲਏ ਜਾਂ ਪੀਜ਼ਾ ਪੂਜ਼ਾ ਖਾ ਲਿਆ ਨਾ, ਇੱਦਾਂ ਦੀਆਂ ਚੀਜ਼ਾਂ। ਤੇ ਫਿਲਹਾਲ ਆਪਣਾ ਆਰਡਰ ਰੈਡੀ ਹੋ ਰਿਹਾ ਵਾ। ਚਾਹ ਬਣ ਗਈ ਆਪਣੀ, ਗਰਮਾ ਗਰਮ ਚਾਹ। ਓ ਆ ਦੇਖੋ ਵੀ ਚਾਹ ਵੀ ਆ ਗਈ ਅੱਜ ਆਪਣੀ ਫੇਰ ਦੁਬਾਰਾ। ਪੀ ਕੇ ਵੇਖੀਏ ਕਿੱਦਾਂ ਦੀ ਆ ਚਾਹ। ਇੱਥੇ ਜਿਹੜੀ ਮਿਲਦੀ ਹੈ ਨਾ ਚਾਹ ਆਪਾਂ ਨੂੰ ਮਿਲਦੀ ਇੱਥੇ ਮਸ਼ੀਨ ਵਾਲੀ ਚਾਹ ਮਿਲਦੀ ਹੈ, ਬਣੀ ਬਣਾ ਇਹ ਮਤਲਬ ਉੱਦਾਂ ਨਹੀਂ ਬਣਾ ਕੇ ਦਿੰਦੇ, ਮਸ਼ੀਨ ਦੇ ਵਿੱਚ ਬਣ ਕੇ ਆਉਂਦੀ ਆ। ਪੀ ਕੇ ਵੇਖਦੇ। ਮਿੱਠਾ ਘੱਟ ਆ। ਓਕੇ, ਚਾਹ 'ਚ ਬਈ ਮਿੱਠਾ ਘੱਟ ਆ, ਇਸ ਕਰਕੇ ਆਪਾਂ ਪਾ ਰਹੇ ਆ ਮਿੱਠਾ ਨਾਲ। ਮਿੱਠਾ ਅੰਨੇ ਵਾਹ, ਮਿੱਠੇ ਤੋਂ ਬਿਨਾਂ ਮਜ਼ਾ ਨਹੀਂ ਆਉਂਦਾ। ਚੱਕ ਆਹ ਕਰਤੀ ਆਪਾਂ ਘੋਲਤੀ। ਨਾਲ ਆਪਣੇ ਆ ਰਹੇ ਗੁਲਾਬ ਜਾਮਣ ਤੇ ਨਾਲ ਆ ਰਹੀ ਪਾਓ ਭਾਜੀ। ਖਾ ਕੇ ਵੇਖਨੇ ਕਿੱਦਾਂ ਦੀ ਹੋਊਗੀ। ਆਪਣਾ ਆ ਗਿਆ ਫੂਡ, ਦਿਖਾਈ ਨਰਦੀਪ ਕੀ ਹੈ
ਇਹਦੇ ਨਾਲ ਕੀ ਬਣੂਗਾ?
ਬਈ। ਆ ਆਇਆ $11 ਦਾ, ਇਹ ਆਪਣੇ ਬਣ ਗਏ $11, 600 ਰੁਪਏ ਬਣ ਗਿਆ ਬਈ। 600 ਰੁਪਏ ਦੇ ਵਿੱਚ ਆਪਾਂ ਨੂੰ ਆਹ ਫੂਡ ਮਿਲਿਆ ਵਾ, ਚਾਹ ਤੇ ਨਾਲ ਛੋਟੀ ਜਿਹੀ ਪਾਓ ਭਾਜੀ, ਦੋ ਗੁਲਾਬ ਜਾਮਣ। ਪਰ ਉੱਦਾਂ ਸਿੰਗਲ ਸਿੰਗਲ ਲੈਣ ਨਾਲੋਂ ਤਾਂ ਸਸਤਾ ਫਿਰ। ਜੇ ਸਿੰਗਲ ਸਿੰਗਲ ਲੈਂਦੇ ਪਏ ਸੀ, ਸਾਨੂੰ $7 ਦੀ ਪਾਓ ਭਾਜੀ ਮਿਲਦੀ, ਚਾਹ ਨਹੀਂ ਮਿਲਣੇ ਤੇ ਗੁਲਾਬ ਜਾਮਣ, ਪਰ ਇਹ ਮਿਲ ਗਿਆ ਹੁਣ। ਬਈ ਇੱਥੇ ਬਹਿੰਦੇ। ਉਹ ਜਾਂਦੀ ਪਈ ਸੈਂਟੋਸਾ ਟ੍ਰੇਨ, ਉਹ ਜਾਂਦੀ ਟ੍ਰੇਨ, ਇਹ ਉਹ ਦੇਖੋ।
ਚਾਹ ਗਰਮ ਗਰਮ ਹੈ ਨਾ।
ਉਹ ਟ੍ਰੇਨ ਇੱਥੇ ਜਾਂਦੀ ਆ। ਇੱਥੇ ਨਾ $4 ਲੱਗਦੇ ਇੱਥੇ ਆਉਣ ਦੇ, ਤੇ ਇਦੋਂ ਬਾਅਦ ਤੁਸੀਂ ਮਤਲਬ ਇਹ ਟ੍ਰੇਨ ਤੇ ਅੱਗੇ ਪਿੱਛੇ ਭਾਵੇਂ 50 ਵਾਰੀ ਚੱਲ ਜਾਓ, ਤੁਹਾਡੇ $4 ਹੀ ਲੱਗਣੇ ਆ। ਠੀਕ ਆ, ਤੇ ਆਪਾਂ ਖਾਈਏ ਇੱਥੇ ਬਹਿ ਕੇ।
ਕੀੜੀਆਂ ਹੈ। ਮੈਂ ਵੀ ਕੀੜੀਆਂ ਇੱਥੇ।
ਤੇ ਕਿੱਦਾਂ ਦੀ ਹੈ ਪਾਓ ਭਾਜੀ ਇਹਨਾਂ ਦੀ, ਸਿੰਗਾਪੁਰ ਦੀ ਪਾਓ ਭਾਜੀ ਇਹ।
ਸਿੰਗਾਪੁਰ ਦੀ ਚਾਹ।
ਬਾਈ ਨੇ ਨਾਲ ਦਿੱਤੀਆਂ ਹਰੀਆਂ ਮਿਰਚਾਂ।
ਚਾਹ ਟੇਸਟੀ ਹੈ।
ਮਿਰਚ ਕੌੜੀ ਆ, ਕੌੜੀ ਆ ਮਿਰਚ ਬਈ। ਚਲੋ ਕਰਦੇ ਆ ਫੂਡ ਇੰਜੋਏ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਬੀਚ। ਆਪਣਾ ਬਈ ਹੋ ਗਿਆ ਲੰਚ ਵਗੈਰਾ ਹੋ ਗਿਆ, ਸਮੋਸੇ ਉਹ ਖਾ ਲਏ ਆਪਾਂ, ਪਾਓ ਭਾਜੀ ਵਗੈਰਾ। ਹੁਣ ਆਪਾਂ ਚੱਲੇ ਆ Sentosa beach, ਇੱਕ ਤਾਂ ਆਹ ਵਾ, ਇੱਧਰ ਜਾ ਰਹੇ ਆ ਆਪਾਂ, ਦੇਖਦੇ ਹਾਂ ਅੰਦਰ ਜਾ ਕੇ। ਆਹ ਗੇਟ ਦੀ ਐਂਟਰੀ ਸੀ ਇੱਥੇ। Let's see Singapore the beach. ਇਹ ਤਾਂ ਬੀਚ ਉਵੇਂ ਲੱਗਦਾ ਪਿਆ, ਮਤਲਬ ਪ੍ਰੋਪਰ ਨਹੀਂ ਲੱਗਦਾ ਪਿਆ ਨਾ ਇਹ ਤਾਂ। ਆ ਜਾ ਵੇਖੀਏ ਫਿਰ ਕਿਹੋ ਜਿਹਾ ਇੱਥੇ ਦਾ। ਓ ਇਹ ਪੋਰਟ ਆ ਇਹ ਨਾ, ਬੀਚ ਨਹੀਂ ਗਾ ਇਹ ਐਕਚੁਅਲ ਦੇ ਵਿੱਚ ਨਾ। ਹਾਂ, ਇਹ ਥੋੜੀ ਬੀਚ ਆ, ਇਹ ਬੀਚ ਤਾਂ ਨਹੀਂ ਕਹਿ ਸਕਦੇ ਇਹਨੂੰ, ਇਹ ਤਾਂ ਜੈਸੇ ਪੋਰਟ ਆ ਇੱਧਰਲੀ ਸਾਈਡ। ਆਹ ਦੇਖੋ ਬੈਠੇ ਆਪਣੇ ਆ ਇੰਡੀਅਨ ਬੈਠੇ ਸਾਰੇ, ਸਾਊਥ ਇੰਡੀਅਨ ਆਪਣੇ। ਤਾਂ ਹੀ ਇੱਥੇ ਤੁਹਾਨੂੰ ਕਿਹਾ ਨਾ ਥਾਂ ਥਾਂ ਤੇ ਇੰਡੀਅਨ ਸ਼ਾਪਸ ਵੀ ਹੈਗੀਆਂ। ਉਹ ਪਰਾਂ ਕਿਸ਼ਤੀਆਂ ਖੜੀਆਂ ਇਹ ਉਹ ਦੂਰ ਤੱਕ।
ਸਿਮਰ, ਉਹ ਨਾ ਸਿਟਿੰਗ ਹੋਊਗੀ ਉੱਧਰ, ਉੱਧਰ ਰੈਸਟੋਰੈਂਟ 'ਚ ਉਹ ਸਿਟਿੰਗ ਹੋਊਗੀ, ਉਹੀ ਆਪਾਂ ਦੇਖਿਆ ਸੀਗਾ I guess.
ਉਹ ਦੇਖੋ ਸਿਟਿੰਗ ਤਾਂ ਹੈ ਕਲੱਬ, ਆਪਣਾ ਕਲੱਬ।
ਉਹ ਉੱਥੋਂ ਬਸ ਵਿਊ ਦੇਖੋ, ਇੰਜੋਏ ਕਰੋ।
ਅੱਛਾ ਆਹ ਲਾ। ਹਾਂ, ਇਹਦਾ ਮੇਨ ਬੀਚ ਦਾ ਪੁਆਇੰਟ ਤਾਂ ਹੋਊਗਾ ਹੀ ਕੋਈ ਯਾਰ, ਜਿੱਥੇ ਪਾਣੀ ਆਉਂਦਾ ਹੋਊਗਾ ਤੇਜ਼, ਜਿਵੇਂ ਆਉਂਦਾ ਹੁੰਦਾ ਨਾਰਮਲੀ ਪਾਣੀ।
I think ਇਹੀ ਹੈ,
ਹਾਂ, ਆਹ ਤਾਂ ਬੜਾ ਕੁਆਈਟ ਜਿਹਾ ਹੈ।
I guess ਇਹੀ ਹੈ।
ਹਾਂ,
ਉਹ ਅੱਗੇ ਸ਼ਾਇਦ।
ਵੇਖਾਂ ਇੱਥੋਂ ਦੇ ਸਿੰਗਾਪੁਰ ਦੇ ਬੀਚ ਆ ਜਿਹੜਾ, ਜਿਹੜੇ ਬੀਚ ਤੇ ਤਾਂ ਆਪਾਂ ਹੈਗੇ ਆ ਨਾ, ਇਹ ਤਾਂ ਬਹੁਤ ਜ਼ਿਆਦਾ ਕੁਆਈਟ ਆ। ਇੱਥੇ ਤਾਂ ਕੁਝ ਵੀ ਨਹੀਂ ਹੈਗਾ, ਬਸ ਇੱਥੇ ਨਾਰਮਲ ਆ।
ਉਹ ਨੋ ਨੋ,
ਉਹ ਵੀ ਜਿਵੇਂ ਗੇਮਾਂ ਗੂਮਾਂ, ਮਤਲਬ ਉਹਦਾ ਪਾਣੀ ਪੂਣੀ ਦਾ ਛੱਲ ਨਹੀਂ ਹੈਗੀ, ਲਾਈਕ ਕੋਈ ਵੀ ਇਹ ਨਹੀਂਗਾ ਕਿ ਕੋਈ ਖਤਰਨਾਕ ਬੀਚ ਲੱਗਦਾ ਪਿਆ, ਜਸਟ ਨਾਰਮਲ ਵਾਟਰ ਹੀ ਆ।
ਨਾਰਮਲ ਜਿਹਾ ਪਾਣੀ ਆ ਰਿਹਾ ਹੈ, ਤੁਸੀਂ ਵਿੱਚ ਘੁੰਮੀ ਜਾਓ।
ਹਾਂ, ਤੇ ਆ ਇੱਧਰ ਦਿਖਾ ਦਿੰਦੇ ਹੁਣ ਸ਼ਾਮ ਦਾ ਮਾਹੌਲ ਇੱਥੋਂ ਦਾ ਕਿੱਦਾਂ ਦਾ ਆ। ਪਰਾਂ ਇੱਕ ਬਾਰ ਜਿਹੇ ਸੀਗੇ, ਠੀਕ ਆ, ਇੱਧਰ ਤੇ ਆ ਹੁਣ ਥੋੜੀ ਭੀੜ ਹੋ ਗਈ ਅੱਗੇ ਨਾਲੋਂ, ਤੇ ਮੌਸਮ ਠੀਕ ਆ, ਨਾ ਮੀਂਹ ਪੈ ਰਿਹਾ, ਗਰਮੀ ਗੁਰਮੀ ਵੀ ਨਹੀਂ ਹੈਗੀ, ਠੀਕ ਆ ਮੌਸਮ, ਘੈਂਟ ਮੌਸਮ ਹੋ ਗਿਆ ਹੁਣ।
ਆਹ ਲਾਈਟਾਂ ਲਾਈਆਂ ਹੋਈਆਂ ਇਹਨਾਂ ਨੇ ਪੈਰਾਂ 'ਚ, ਆਹ ਅੰਡੇ ਰੱਖੇ ਹੋਏ ਨੇ।
ਆਹ ਦੇਖੋ ਤੁਰੀ ਫਿਰਦੇ ਆ ਨਾ। ਹਾਂ, ਉਹ ਪਰਾਂ ਉਹ ਕਲੱਬ ਲੱਗਦਾ ਨਰਦੀ, ਪਰਾਂ ਕੋਈ ਬਾਰ ਕਲੱਬ ਲੱਗਦਾ ਪਰਾਂ, ਉਧਰ ਮਾਰ ਕੇ ਉਹਨੇ ਗੇੜਾ। ਉਹ ਸ਼ਿਪ ਸ਼ੁਪ ਖੜੀਆਂ ਹੋਈਆਂ, ਤੇ ਜਿਹੜਾ ਲਾਈਟ ਸ਼ੋਅ ਆ ਨਾ, ਲਾਈਟ ਸ਼ੋਅ ਵੀ ਹੋਣ ਵਾਲਾ ਹੀ ਆ, ਉਹ ਰਹਿ ਗਿਆ ਅੱਧਾ ਪੌਣਾ ਘੰਟਾ ਰਹਿ ਗਿਆ ਲਾਈਟ ਸ਼ੋਅ, ਉਹ ਆਪਾਂ ਵੇਖਦੇ ਆ ਉਹ ਵੀ। ਹਾਂ, ਸ਼ਿਪ ਹੋ ਰਹੀ, ਉਹ ਰਿਹਾ ਜਹਾਜ਼। ਹਾਂ, ਉਹ ਪਰਾਂ ਕੁਛ ਲੱਗਦਾ ਵਾ, ਉਹ ਜਾਂ ਤਾਂ ਕਸੀਨੋ ਕਸੂਨੋ ਜਾਂ ਲੱਗਦਾ ਕੀ ਆ ਉਹ, ਹੁਣ ਪਤਾ ਨਹੀਂ। ਉਹ
ਉਧਰ ਕਸੀਨੋ ਵੀ ਹੈਗਾ ਸੀ।
ਇੱਕ ਕਸੀਨੋ ਵੀ ਹੈਗਾ ਨਾ ਇੱਥੇ। ਹਾਂ, ਬੀਬੀਆਂ ਫਿਰਦੀਆਂ ਇੱਥੇ ਨਹਾਉਂਦੀਆਂ, ਉਹ ਜਾਂਦੀ ਪਈ ਸਿੰਗਾਪੁਰ ਦੇ ਵਿੱਚ।
ਸਿੰਗਾਪੁਰ 'ਚ ਦੋ ਕਸੀਨੋ ਨੇ। ਸਿੰਗਾਪੁਰ 'ਚ ਦੋ ਕਸੀਨੋ ਹੈ, ਇੱਕ ਮੇਨ ਸਿਟੀ ਵਿੱਚ ਹੈ ਤੇ ਇੱਕ ਇੱਥੇ ਸੈਂਟੋਸਾ ਆਈਲੈਂਡ ਤੇ ਹੈ।
ਹਾਂ, ਇੱਕ ਇੱਥੇ ਆ ਨਾ ਸੈਂਟੋਸਾ 'ਚ ਹੈਗਾ ਇੱਕ, ਇੱਕ ਮੇਨ ਸਿਟੀ 'ਚ ਆ। ਫਿਰਦੀਆਂ ਬੀਬੀਆਂ ਇੱਥੇ ਬੀਚ ਤੇ।
ਉਹ ਦੇਖੀ ਸ਼ਿਪ ਕਿੰਨੀ ਤੇਜ਼ ਜਾ ਰਹੀ ਸੀ।
ਹਾਂ, ਉਹ ਉੱਥੋਂ ਦਾ ਇਹ ਉਹ ਆ ਮੈਨੂੰ ਲੱਗਦਾ ਇੱਥੋਂ ਦਾ ਜਹਾਜ਼ ਜਹੂਜ ਆ, ਕੋਈ ਐਡਾ ਹੈ ਨਹੀਂਗਾ।
ਉਹ ਮਾਹੌਲ ਬਣਿਆ ਲੱਗਦਾ।
ਹਾਂ, ਉਹ ਵੇ ਕਲੱਬ ਪਰਾਂ ਲੱਗਦਾ, ਕਲੱਬ ਬਾਰ ਕਲੱਬ ਲੱਗਦਾ, ਜਾ ਕੇ ਆਉਂਦੇ ਉੱਧਰ। ਹਵਾ ਚੱਲਦੀ ਵੀ ਬਹੁਤ ਜ਼ਿਆਦਾ। ਆਹ ਦੇਖੋ, ਇਹ ਹੈਗਾ ਬੀਚ ਦੇ ਉੱਤੇ ਕਲੱਬ ਬਣਿਆ, ਬੀਚ ਕਲੱਬ। ਆਹ ਤੇ ਉਹ ਵੀ ਲੱਗੇ ਆ ਬੈਂਚ, ਆ ਵੇਖ ਬੈੱਡ ਲੱਗੇ।
ਯੈਸ, ਮੈਂ ਕਿਹਾ ਸੀ ਨਾ ਆਪਾਂ ਸਵਿਮ ਸੂਟ ਲੈ ਆਈਏ।
ਹਾਂ, ਬੈੱਡ ਲੱਗੇ ਆ। ਇਹ ਵੱਖਰੀ ਗੱਲ ਬਿਜ਼ੀ ਨਹੀਂਗਾ, ਪਰ ਅਦਰਵਾਈਜ਼ ਲਾਈਕ ਉਹ ਵੇਖੋ ਪੂਲ ਵੀ ਪਰਾਂ ਪਿੱਛੇ ਪੂਲ ਆ।
ਮਾਹੌਲ ਅੱਛਾ ਹੈ।
ਟਰਾਈ ਕਰਦੇ ਆ ਜੇ ਜਾਣਾ ਪੂਲ 'ਚ ਤਾਂ। ਉਹ ਬੀਬੀ ਬੜੀ ਪੂਲ 'ਚ। ਇੱਕ ਆ ਰਿਹਾ ਕਲੱਬ, ਬੀਚ ਕਲੱਬ ਹੀ ਆ ਇਹ ਵੀ ਇੱਧਰ। ਇਹ ਜਮਾਂ ਹੀ ਗੋਆ ਵਰਗਾ। ਅਸੀਂ ਇਹ ਗੋਆ ਗਏ ਸੀ ਨਾ ਜਦੋਂ, ਤੇ ਉਦੋਂ ਵੀ ਗੋਆ ਦੇ ਵਿੱਚ ਵੀ ਇਦਾਂ ਹੀ ਸੀਗਾ, ਜਿਹੜਾ ਉੱਥੇ ਵੱਜਦੀ ਇੱਕ ਟਿੱਟੋ ਲੈਣ ਵੱਜਦੀ, ਟਿੱਟੋ ਲੈਣ, ਜਮਾਂ ਉਹੀ ਮਾਹੌਲ ਆ ਇੱਥੇ। ਪਰ ਇੱਥੇ ਵੱਖਰੀ ਗੱਲ ਆ, ਬਿਜ਼ੀ ਨਹੀਂ। ਉਹ ਰਿਹਾ ਪੂਲ ਅੰਦਰ, ਪੂਲ ਉਧਰ। ਉਹ ਕੀ ਆ ਨਰਦੀਪ?
ਕਸੀਨੋ ਹੈ।
ਕਸੀਨੋ ਲੱਗਦਾ ਯਾਰ ਹਨਾ, ਕੁਛ ਇਹੋ ਜਿਹਾ ਲੱਗਦਾ, ਕੋਈ ਬਿਲਡਿੰਗ ਬੁਲਡਿੰਗ। ਜਹਾਜ਼ ਤਾਂ ਨਹੀਂ ਗਾ ਕਿਤੇ?
ਕਸੀਨੋ ਹੈ, ਕਸੀਨੋ।
ਹੈਂ, ਸਮੁੰਦਰੀ ਜਹਾਜ਼ ਤਾਂ ਨਹੀਂ ਗਾ? ਹਾਂਜੀ, ਹੁਣ ਆਪਣਾ ਨਾ ਟਾਈਮ ਹੋ ਗਿਆ ਵਾ ਉਹ ਉਧਰਲਾ ਲਾਈਟ ਸ਼ੋਅ ਦਾ। ਜਿਹੜੀਆਂ ਆਪਾਂ ਟਿਕਟਾਂ ਲਿੱਤੀਆਂ, ਜਿਹੜੀਆਂ ਆਪਾਂ ਟਿਕਟਾਂ ਬਾਏ ਕੀਤੀਆਂ ਨਾ ਇੱਥੇ, ਅਸੀਂ ਜਦੋਂ ਇੱਥੇ ਗਏ ਸੀਗੇ ਸਾਹਮਣੇ ਕਾਊਂਟਰ ਤੇ ਉਹ ਟਿਕਟ ਦੇ ਰਹੀ ਸੀਗੀ ਪ੍ਰੀਮੀਅਮ ਟਿਕਟ। ਪ੍ਰੀਮੀਅਮ ਟਿਕਟ ਸੀਗੀ $26 ਸਿੰਗਾਪੁਰ ਦੇ, ਆਸਟ੍ਰੇਲੀਆ ਦੇ ਬਣ ਜਾਂਦੇ ਉਹ 28-29 ਡਾਲਰ, ਮਤਲਬ ਕਿ 1500 ਰੁਪਏ ਦੀ ਟਿਕਟ ਸੀਗੀ ਉਹ, ਠੀਕ ਆ। ਤੇ ਉਹ ਸੀਗੀ ਕਾਊਂਟਰ ਦੇ ਉੱਤੇ। ਤੇ ਪ੍ਰੀਮੀਅਮ ਦੇ ਵਿੱਚ ਇਹ ਹੈ ਕਿ ਆਪਾਂ ਵਿਚਕਾਰ ਬੈਠਾਂਗੇ, ਤੇ ਜਿਹੜੀਆਂ ਸਟੈਂਡਰਡ ਟਿਕਟਾਂ ਉਹਦੇ ਵਿੱਚ ਆਪਾਂ ਸਾਈਡਾਂ ਤੇ ਬਹਿੰਦੇ। ਤੇ ਜਿਹੜੀ ਸਾਨੂੰ ਆਨਲਾਈਨ ਮਿਲੀ ਆ, ਆਨਲਾਈਨ ਸਾਨੂੰ ਮਿਲੀ $22 ਦੀ। $22 ਮਤਲਬ ਉਹੀ ਆਪਣਾ ਬਣ ਗਿਆ 1200 ਰੁਪਇਆ, 1200-1300 ਰੁਪਇਆ, ਮਤਲਬ ਕਿ ਇਹ ਤੋਂ ਆਪਣਾ ਸਸਤੀ 200-250 ਰੁਪਇਆ ਸਸਤੀ ਆ ਆਨਲਾਈਨ। ਸੋ ਇਸ ਕਰਕੇ ਤੁਸੀਂ ਵੀ ਆਨਲਾਈਨ ਲਿਓ। ਤੇ ਹੁਣ ਆਪਾਂ ਚੱਲਦੇ ਲਾਈਟ ਸ਼ੋਅ ਤੇ, ਤੇ ਤੁਹਾਨੂੰ ਲਾਈਟ ਸ਼ੋਅ ਵਿਖਾਉਂਦੇ ਇੱਥੋਂ ਦਾ ਕਿੱਡਾ ਘੈਂਟ ਲਾਈਟ ਸ਼ੋਅ ਹੋਊਗਾ, ਉਹ ਆਪਾਂ ਵੇਖਦੇ ਹਾਂ ਜਾ ਕੇ।
25 ਮਿੰਟ ਦਾ ਹੈ।
25 ਮਿੰਟ ਦਾ, ਹਾਂ, ਤੇ ਬਸ ਆਪਣਾ 15 ਕੁ ਮਿੰਟ ਰਹਿ ਗਏ, ਆਪਾਂ ਉੱਥੇ ਜਾ ਕੇ ਸੀਟਾਂ ਸੂਟਾਂ ਲੈਣੇ ਤੇ ਫਿਰ ਆਪਾਂ ਵੇਖਦੇ।
ਆ 7-Eleven ਹਰ ਜਗ੍ਹਾ ਤੇ ਹੁਣ।
Keep on hoping, we just have to keep on loving.
Show ਦਾ ਨਾਮ ਹੈਗਾ wings of time.
Keep on hoping.
ਆਪਾਂ ਵਿੰਗਸ ਆਫ ਟਾਈਮ ਜਿਹੜਾ ਸੀਗਾ ਲਾਈਟ ਸ਼ੋਅ, ਉਹ ਆਪਾਂ ਕਰਤਾ ਫਿਨਿਸ਼। ਬੜਾ ਘੈਂਟ ਸ਼ੋਅ ਸੀਗਾ। ਉਹਦਾ ਆਪਾਂ ਇੱਕ ਵਲੌਗ ਬਣਾਇਆ ਵਾ ਡਿਫਰੈਂਟ ਤੋਂ, ਤੁਸੀਂ ਉਹ ਵੇਖਿਓ। ਉਹਦੇ ਵਿੱਚ ਤੁਹਾਨੂੰ ਸਾਰਾ ਇੱਕ ਵਲੌਗ ਬਣਾਇਆ ਹੋਇਆ ਵਾ ਜਿਹਦੇ ਵਿੱਚ ਆਪਾਂ ਸਾਰਾ ਸ਼ੋਅ ਵਿਖਾਇਆ ਸੀਗਾ। ਤੇ ਉਦੋਂ ਇਲਾਵਾ ਹੁਣ ਜਿਹੜਾ ਆਪਣਾ ਸੈਂਟੋਸਾ ਬੀਚ ਹੈ ਨਾ, ਸੈਂਟੋਸਾ ਬੀਚ ਦੇ ਉੱਤੇ ਆ ਪਹਿਲਵਾਨ ਸੈਂਟੋਸਾ ਦੇ ਆਪਾਂ ਆ ਗਏ ਆ। ਤੇ ਇੱਧਰ ਸੱਜੇ ਪਾਸੇ ਨਾ ਇੱਕ ਬਾਰ ਕਲੱਬ ਆ, ਇਹ ਕਲੱਬ ਆ ਜਾਂ ਹੋਟਲ ਆ, ਬਹੁਤ ਤਕੜਾ ਹੋਟਲ ਆ। ਆਪਾਂ ਇਹਦੀ ਫਰੰਟ ਤੇ ਚੱਲੇ ਆ ਹੁਣ, ਉੱਧਰ ਜਾ ਕੇ ਵੇਖਦੇ ਉੱਧਰ ਕੀ ਹੋਊਗਾ। ਚਲਾ
ਆ ਲੈਫਟ ਸਾਈਡ ਗੋਲਫ ਕਲੱਬ ਵੀ ਹੈ, ਜੇ ਕੋਈ ਸ਼ੌਕੀਨ ਹੈ ਤਾਂ ਉਹ ਉੱਥੇ ਖੇਡ ਸਕਦਾ ਹੈ।
ਗੋਲਫ ਕਲੱਬ ਹੈ, ਠੀਕ ਆ। ਆਪਾਂ ਨੂੰ ਤਾਂ ਖੇਲਣਾ ਨਹੀਂ ਆਉਂਦਾ, ਤੈਨੂੰ ਆਉਂਦਾ ਖੇਡਣਾ? ਫਿਰ ਕਿਸੇ ਨੂੰ ਨਹੀਂ ਆਉਂਦਾ, ਬਹੁਤ ਘੱਟ ਬੰਦਿਆਂ ਨੂੰ ਆਉਂਦਾ ਹੋਣਾ। ਚੱਲ ਚਲੀਏ, ਆਹ ਗੋਲਫ ਕਲੱਬ ਇਹਦੇ ਵਿੱਚ ਹੀ ਆ। ਚਲ ਆ ਫਿਰ ਉੱਧਰ ਚੱਲਦੇ ਆ। ਜਾ ਥੱਕੀ ਤਾਂ ਨਹੀਂ?
ਚਲੋ। ਪੈਰ ਤਾਂ ਰੋਜ਼ ਹੀ ਥੱਕੇ ਹੁੰਦੇ ਆ।
ਪੈਰ ਰੋਜ਼ ਹੀ ਥੱਕ ਜਾਂਦੇ ਆ ਨਾ। ਆਹ ਤਾਂ ਨੈਚੁਰਲ ਆ ਨਾ ਯਾਰ।
ਇਹ ਨੈਚੁਰਲ ਹੈ ਬਿਲਕੁਲ।
ਹਾਂ, ਕੀ?
ਨਹੀਂ ਬੇਬੀ, it's okay.
ਨਹੀਂ, ਗ੍ਰੀਨਰੀ ਨੂੰ ਪੂਰਾ ਨਾ ਸਪੋਰਟ, ਹਾਂ, ਸਿੰਗਾਪੁਰ ਦੇ ਵਿੱਚ ਬਈ ਗ੍ਰੀਨਰੀ ਬਹੁਤ ਜ਼ਿਆਦਾ ਬਣਾਈ ਹੋਈ ਇਹਨਾਂ ਨੇ, ਆਰਟੀਫਿਸ਼ੀਅਲ ਬਣਾਈ ਨਹੀਂ।
ਗ੍ਰੀਨਰੀ ਪੂਰਾ ਸਪੋਰਟ ਕਰਦੇ ਆ।
ਕਈ ਜਗ੍ਹਾ ਤੇ ਆਰਟੀਫਿਸ਼ੀਅਲ ਬਣਾਈ ਆ, ਪਰ ਆਹ ਜਿਵੇਂ ਨੈਚੁਰਲ ਆ। ਇਹ ਤਾਂ ਛੱਤਾਂ ਦੇ ਉੱਤੇ ਲਾਈ ਬੈਠੇ ਬੂਟੇ, ਜਿਵੇਂ ਉਹ ਛੱਤ ਤੇ ਜਾਓ ਨਾ ਕਿਸੇ ਮੰਜ਼ਲ ਦੀ, ਉੱਥੇ ਬੂਟੇ ਲਾਈ ਬੈਠੇ ਆ। ਆਹ ਦੇਖੋ ਇੱਕ ਜਹਾਜ਼ ਪਰਾਂ। ਹੁਣ ਆਪਾਂ ਜਾ ਰਹੇ ਫਰੰਟ ਤੇ ਜਾ ਰਹੇ ਆ ਤੇ ਫਿਰ ਵੇਖਦੇ ਆ। ਇੱਥੇ ਇੱਕ ਬੱਸ ਟੂਰ ਵੀ ਜਾਂਦਾ ਵਾ ਸੰਟੋਸਾ ਦੇ ਵਿੱਚ, ਤੇ ਪਰ ਉਹ ਜਿਵੇਂ ਜੇਕਰ ਆਪਣਾ ਤੁਰਿਆ ਨਾ ਜਾਂਦਾ ਹੋਵੇ ਪੈਦਲ ਤਾਂ ਬੰਦਾ ਲਵੇ, ਅਦਰਵਾਈਜ਼ ਲੋੜ ਨਹੀਂ ਗੀ, ਨਹੀਂ ਤਾਂ ਆਪ ਹੀ ਵੇਖੇ ਸਾਰਾ। ਹਾਈਪਰ ਡਰਾਈਵ ਆ ਚੀਜ਼, ਇਹ ਮੈਨੂੰ ਪਤਾ ਨਹੀਂ ਕੀ ਆ, ਪਰ ਇੱਥੇ ਕੁਝ ਹੈਗਾ ਹਾਈਪਰ ਡਰਾਈਵ ਨਾਮ ਦਾ, ਇਹ ਕੋਈ ਉਹ ਹੀ ਆ ਕੋਈ।
ਤੇ ਚਲੋ ਗਾਇਜ਼, ਆਪਾਂ ਇਹ ਵਲੌਗ ਨੂੰ ਇੱਥੇ ਫਿਨਿਸ਼ ਕਰਦੇ ਹਾਂ। ਹੋਪਫੁਲੀ ਤੁਹਾਨੂੰ ਵਧੀਆ ਲੱਗਾ ਹੋਊਗਾ। ਤੇ ਚਲੋ ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤੇ ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਵਿੰਗਸ ਆਫ ਟਾਈਮ ਜਿਹੜਾ ਲਾਈਟ ਸ਼ੋਅ ਹੋਇਆ ਸੀ। ਤੇ ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਬਈ ਨਮਸਕਾਰ, ਬਾਏ ਬਾਏ।